ਹਲਕਾ ਅਟਾਰੀ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਦੇ ਪਿੰਡ ਮਾਲ ਵਿੱਚ ਉਸਲੇ ਸਥਿਤੀ ਤਣਾਪੂਰਵਕ ਹੋ ਗਈ ਜਦੋਂ ਕੁਝ ਨੌਜਵਾਨਾਂ ਵੱਲੋਂ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਮਾਮਲਾ ਪੁਰਾਣੀ ਰੰਜਿਸ਼ ਨੂੰ ਲੈ ਕੇ ਹੈ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਤੇ ਢਿੰਗਰਾ ਕਲੋਨੀ ਵਿੱਚ ਕੁਝ ਨੌਜਵਾਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਜਿਸ ਨੂੰ ਲੈ ਕੇ ਸਵੇਰੇ ਗੋਲੀਆਂ ਚੱਲੀਆਂ ਨੇ ਇਸ ਮੌਕੇ ਪੀੜਤ ਪੱਖ ਦਾ ਕਹਿਣਾ ਹੈ ਕਿ ਉਹ ਪਿੰਡ ਦਾ ਕੰਮ ਕਰਦਾ ਹੈ ਤੇ ਪਹਿਲੇ ਵੀ 2-3 ਵਾਰ ਕੁਝ ਨੌਜਵਾਨਾਂ ਵੱਲੋਂ ਹਮਲੇ ਕੀਤੇ ਗਏ ਨੇ ਤੇ ਉਸਨੇ ਭੱਜ ਕੇ ਜਾਨ ਬਚਾਈ ਸੀ ਬਹਿਰhaal ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਆਏ ਆ ਜੀ ਇੱਥੇ ਵੈਰੀਫਾਈ ਕਰ ਰਹੇ ਆ। ਤਸਦੀਕ ਕਰਨ ਤੋਂ ਬਾਅਦ ਜੋ ਅੱਗੇ ਵੈਰੀਫਾਈ ਕਰ ਰਹੇ ਸੀ। ਕਿੰਨੀ ਕਮਪਲੇਂਟ ਕੀਤੀ ਤੁਹਾਨੂੰ ਵਿੱਚ? ਇਹ ਸਾਜਨ ਮੁੰਡਾ ਜੀ ਇੱਥੇ ਅਚਾਹ ਗੋਲੀਆਂ ਕਿੰਨੇ ਚਲਾਈਆਂ ਦੇ ਬਾਰੇ ਪਤਾ ਲੱਗਾ ਕੁਝ? ਬਸ ਤਸਦੀਕ ਕਰ ਰਹੇ ਹੋ। ਉਹ ਕਹਿ ਰਹੇ ਨੇ ਕਿ ਬੇਹਦ ਮੌਕੇ ਤੇ ਜਿਸ ਤਰ੍ਹਾਂ ਦਾ ਹੋਈ। ਠੀਕ ਹੈ। ਉਸ ਤਰ੍ਹਾਂ ਦਾ ਕਾਨੂੰਨ ਕਰਕੇ ਦਿੱਤਾ ਜਾਏਗਾ। ਆਪਣੀ ਸਟੇਜ ਇੱਥੇ ਹੀ ਆ। ਤੇ ਭਾਜੀ ਇਹ ਨਾ ਲੜਾਈ ਕਿਸੇ ਦੀ ਵੀ ਉਹ ਮੇਰੇ ਮੇਰੇ ਭਰਾ ਦਾ ਤੇ ਮੇਰਾ ਨਾਂ ਨਜਾਇਜ਼ ਹੀ ਇਹਨਾਂ ਨੇ ਲਿਖਾਤਾ ਸੀ ਵਿੱਚ ਜਾ ਕੇ ਅਸੀਂ ਘਰੇ ਹੀ ਉਹ ਸਾਡੀ ਬੰਦਗੀ ਇੱਥੇ ਹੀ ਉਹਨਾਂ ਘਰੇ ਹੀ ਗਏ ਲੱਗੇ ਤੇ ਇਹਨਾਂ ਨੇ ਨਜਾਇਜ਼ ਹੀ ਉਹਦਾ ਨਾਂ ਲਿਖਾਤਾ ਵਾ ਇਹ ਜਦੋਂ ਮਰਦੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ ਪਿਛਲੇ ਥੋੜੇ ਟਾਈਮ ਹੋ ਗਿਆ ਉਹਦੇ ਵੀ ਸਾਡੇ ਘਰੇ ਆਣ ਕੇ ਪਏ ਹੀ ਇੱਕ ਰਾਜਾ ਟਿੰਗ ਰੱਖ ਲਾਉਣੇ ਵਾਲਾ ਕਾਕਾ ਸ਼ੂਟਰ ਇੱਕ ਡੋਲੂ ਇਸਾ ਇੱਥੇ ਪੀਪੀ ਪੀਪੀ ਦਾ ਭਰਾ ਕਾਕਾ ਉਹਨਾਂ ਨੂੰ ਸਿੱਧਾ ਨਾਲ ਸਾ ਜਣੇ ਆ ਹਾਂਜੀ ਇਹ ਹਾਂਜੀ ਮਸਲਾ ਇਹ ਇਹਨਾਂ ਨੇ ਨਾ ਆਪਸ ਚ ਹੈਗੇ ਵਾ ਮੁੰਡੇ ਉਹਨਾਂ ਦੀ ਲੜਾਈ ਹੋਈ ਆਪਸ ਤੇ ਇਹਨਾਂ ਨੇ ਉਹਦਾ ਵੀ ਸਾਡਾ ਨਾ ਨਜ਼ਾਇਜ਼ ਹੀ ਲਗਾਤਾ ਹੀ ਸਾਡਾ ਨਾਂ ਇਹਨਾਂ ਨੇ ਮੇਰੇ ਭਰਾ ਨਾ ਕਿ ਇਹ ਦੋ ਇੱਥੇ ਘਰੇ ਹੀ ਆਪਾਂ ਬੰਦਗੀ ਸਾਡੇ ਇੱਥੇ ਚਰਚ ਦੀ ਆਪਾਂ ਉੱਥੇ ਹੀ ਜੇ ਇਹ ਰਾਜਾ ਡੋਲੂ ਤੇ ਕਾਕਾ ਸ਼ੂਟਰ ਇਹ ਰਹਿੰਦੇ ਆ ਢਿੰਗੜਾ ਕਲੋਨੀ ਤੇ ਇੱਕ ਜਿਹੜਾ ਪੀਪੀ ਇਹ ਨਾ ਪੀਪੀ ਦਾ ਭਰਾ ਕਾਕਾ ਦਾ ਨਾਮ ਸਾਜਣਿਆ ਸਿੱਧਾ ਸੰਨਾ ਪ੍ਰਕਾਸ਼ ਸਿੰਘ ਆਦਾ ਅਬ ਪਿਛਲੀ ਗਲੀ ਚ ਕਰਾਇਤੇ ਰਹਿੰਦੇ ਵਾ ਉਹ ਵੀ ਨਾਲ ਹੀ ਉਹ ਗੱਡੀ ਚੋਂ ਨਹੀਂ ਉਤਰਿਆ ਤੇ ਤਿੰਨ ਜਾਨੇ ਗੱਡੀ ਚ ਉਤਰੇ ਆ ਹਾਂਜੀ ਤੇ ਸਿੱਧੇ ਫਾਇਰ ਕਿਤੇ ਸਿੱਧੇ ਫਾਇਰ ਕੀਤੇ ਮੇਰੇ ਤੇ ਮੈਂ ਮਾਹਾਂ ਹੀ ਅੱਗੇ ਲਾ ਕੇ ਭੱਜਿਆ ਵਾਂ ਮੈਂ ਪੇਂਡ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਦੇ ਮੰਗ ਕੇ ਇਹਨਾਂ ਦਾ ਜੋ ਇਨਸਾਫਾ ਨੂੰ ਦਬਾਓ ਇਹਨਾਂ ਦੇ ਪੱਤਾ ਹੀ ਕਰਾਓ ਜਾਂ ਤੇ ਇਹਨਾਂ ਇਹਨਾਂ ਕੋਲ ਪਿਸਤੌਲ ਹੀ ਸਿੱਧੇ ਜਿਨ੍ਹਾਂ ਨੇ ਕੀਤੇ ਆ ਮੇਰੇ ਜੀ ਆਜੇ ਪਸਤਾਉਲ ਤੇ ਨਾ। ਜਾਨੂ ਕਾਰਵਾਈ ਇਹਨਾਂ ਦੇ ਜੋ ਬੰਦੀ ਇਹਨਾਂ ਦੇ ਕਾਰਵਾਈ ਕਰੋ ਸਾਡੇ ਪਰਿਵਾਰ ਨੂੰ ਬਹੁਤ ਖਤਰਾ ਵਾ। ਕਿਉਂਕਿ ਮੇਰੇ ਫਾਦਰ ਲੈਸ ਸਿਆ ਮੈਂ ਮੰਮੀ ਦੇ ਭੈਣ ਘਰੇ ਰਹਿੰਦੇ ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ ਗੱਲ ਪੈ ਜਾਂਦੇ ਆ ਵੇਲੇ ਪਿਛਲੀ ਈ ਵਾਰੀ ਵੀ ਸ਼ੀਸ਼ੇ ਤੋੜ ਕੇ ਗੇ ਗੋਲੀਆਂ ਚਲਾ ਕੇ ਗੇ ਉਦੋਂ ਵੀ ਇਹਨਾਂ ਨੂੰ ਕਹਿਓ ਉਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹਲ ਹੋਇਆ। ਹੁਣੇ ਫੇਰ ਉੱਥੇ ਮੈਂ ਕਦੇ ਸਿੱਧੇ ਫਾਇਰ ਮਾਰੇ ਤਿੰਨ ਜਾਨੇ ਉਤਰ ਕੇ ਇੱਕ ਢਿੰਗਾ ਕਲੁੰਦੀ ਤੇ ਰਹਿਣ ਵਾਲੇ ਤਿੰਨ ਜਾਨੇ ਕਾਕਾ ਕਾਕਾ ਸ਼ੂਟਰ ਆਪਣਾ ਡੋਲੂ ਤੇ ਰਾਜਾ ਢਿੰਗ ਰਾਜਾ ਭయ్యా ਢਿੰਗੜਾ ਕਲੋਨੀ ਦਾ ਹਾਂਜੀ ਇੱਕ ਆ ਗਲੀ ਚ ਰਾਂ ਦਾ ਪਿਛੇ ਕਰਾਇ ਤੇ ਉਹ ਵੀ ਨਾਲ ਹੀਗਾ ਚਾਰ ਦਿਨੇ ਇਹ ਤੇ ਸਾਨੂੰ ਬੰਦੀ ਕਾਰਵਾਈ ਇਨਾਂ ਦੇ ਕਰੋ ਸਾਨੂੰ ਖਤਰਾ ਆ ਸਾਡੇ ਪਰਿਵਾਰ ਨੂੰ ਨਾਲ ਪਰ ਆਹੀ ਨੰਜੀ ਸੇ ਹੀ ਪੀ ਇਹਨਾਂ ਦੀ ਲੜਾਈ ਹੋਈਗੀ ਕਿਸੇ ਨਾਲ ਹੀ ਹਨਾ ਤੇ ਉਹਨਾਂ ਦੀ ਆਪਸ ਚ ਲੜਾਈ ਹੋਈ ਸੀ ਤੇ ਇਹਨਾਂ ਨੇ ਸਾਡਾ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਮ ਲਖਾਤਾ ਨਾ ਕਿ ਇੱਥੇ ਹੈਗੇ ਵੀ ਨਹੀਂ ਅਸੀਂ ਇਥੇ ਬੰਦਗੀ ਸਾਡੇ ਘਰੇ ਅਸੀਂ ਉੱਤੇ ਹੀਗੇ ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਆਂ ਗੋਲੀਬਾਰੀ ਕਰਕੇ ਗਏ ਸੀ ਮਾਗ ਇਹਨਾਂ ਦੇ ਇੱਕ ਬੰਦੀ ਕਾਰਵਾਈ ਕਰੋ ਸਾਨੂੰ ਇਹਨਾਂ ਸਾਡੇ ਪਰਿਵਾਰ ਨੂੰ ਖਤਰਾ ਮੈਨਾਂ ਤੋਂ ਇਹਨਾਂ ਤੇ ਜੋ ਬੰਦਾ ਕਾਰਵਾਈ ਇਹਨਾਂ ਦੇ ਪੱਤੇ ਕਟਾਉਣੇ ਆ ਆਜਾ